ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਲੋਕ ਸਭਾ ਦੇ ਵਿੱਚ ਹੜ੍ਹ ਪੀੜਤਾਂ ਦੀ ਆਵਾਜ਼ ਚੁੱਕੀ। ਇਸ ਦੌਰਾਨ ਉਹਨਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਇਲਾਕਿਆਂ ਲਈ ਖਜ਼ਾਨੇ ਦਾ ਮੂੰਹ ਬੰਦ ਰੱਖਣ ਤੇ ਭਾਜਪਾ ਦੀ ਕੇਂਦਰ ਸਰਕਾਰ ਨੂੰ ਘੇਰਿਆ ਅਤੇ ਪੰਜਾਬ ਲਈ ਪੰਜਾਹ ਹਜ਼ਾਰ ਕਰੋੜ ਰੁਪਏ ਦੇ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ। ਜ਼ੀਰੋ ਆਵਰ ਦੌਰਾਨ ਇਹ ਮੁੱਦਾ ਉਠਾਉਂਦਿਆਂ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਅਗਸਤ ਸਤੰਬਰ ਵਿੱਚ ਜਦੋਂ ਪੰਜਾਬ ਨੂੰ ਭਾਰੀ ਬਾਰਿਸ਼ ਦਾ ਸਾਹਮਣਾ ਕਰਨਾ ਪਿਆ ਤਾਂ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਪੱਚੀ ਸੌ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਇਆ। ਕੰਗ ਨੇ ਕਿਹਾ ਕਿ ਕੁਦਰਤੀ ਆਫਤ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕਈ ਕੇਂਦਰੀ ਮੰਤਰੀਆਂ ਨੇ ਪੰਜਾਬ ਦਾ ਦੌਰਾ ਕੀਤਾ ਸੀ, ਪਰ ਸੂਬੇ ਨੂੰ ਕੇਂਦਰ ਵੱਲੋਂ ਕੀਤੇ ਗਏ ਵਾਅਦੇ ਮੁਤਾਬਿਕ ਪੈਕੇਜ ਦਾ ਇੱਕ ਪੈਸਾ ਵੀ ਨਹੀਂ ਮਿਲਿਆ। ਉਹਨਾਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਪੰਜਾਬ ਦੇ ਕਿਸਾਨਾਂ ਦੀ ਮਦਦ ਲਈ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਵਿਸ਼ੇਸ਼ ਪੈਕੇਜ ਦਾ ਐਲਾਨ ਕੀਤਾ ਜਾਵੇ।
आज तकरीबन दो महीने हो गए सभापति जी, ऑनरेबल प्राइम मिनिस्टर साहब भी वहां विजिट किया, आए, भारत सरकार के तमाम मंत्री साहबान आए, लेकिन एक रुपया भी वो छह जिलों के लोगों को दोबारा से पैरों पर खड़ा करने के लिए, रिहैबिलिटेट करने के लिए एक रुपया भारत सरकार की तरफ से नहीं दिया गया। इवन सभापति जी, जो हरियाणा और राजस्थान की सरकारें पंजाब के हिस्से का पानी मांगने मांगती और क्लेम करती हैं अपने पानी का, उन सरकारों ने भी इस मुश्किल घड़ी में, इस विपत्ति के समय में पंजाब का साथ नहीं दिया और पंजाब के लोगों ने इस सारी मुश्किल को अपने आप झेला। मैं आपके माध्यम से भारत सरकार को कहना चाहता हूं, ऑनरेबल प्रधानमंत्री जी को, कि जब बिहार में इलेक्शन होते हैं तब तो आप बोलियां लगाते हैं, पचास हजार करोड़ दूं के सत्तर हजार करोड़, अस्सी हजार करोड़ दूं के नब्बे हजार करोड़, और एक तरफ पंजाब वो राज्य जिसने इस देश की आजादी के लिए, इस देश के अनाज भंडार भरने में सबसे बड़ा योगदान दिया हो, उसको, उस प्रदेश को मुश्किल के समय में अपने अपने उस हालात पर छोड़ देना, मुझे लगता है इसके इससे बड़ी डिस्क्रिमिनेशन नहीं हो सकती। भारत सरकार से मेरी मांग है कि पंजाब के लोगों जो बाढ़ से जिनका पूरा घर बाहर, हॉस्पिटल, सड़कें सब तबाह हो गई, पांच लाख एकड़ फसल खत्म हो गई, उनके लिए एक स्पेशल पैकेज पचास हजार करोड़ का भारत सरकार रिलीज करे और वो पंजाब के और बॉर्डर के वो लोग जो देश की लड़ाई लड़ते हैं अपने पैरों पर खड़ा हो सके, अपने बच्चों का अच्छा भविष्य बना सके।
ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਵੱਡਾ ਝਟਕਾ ਦਿੱਤਾ ਹੈ ਅਤੇ ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਹੈ। ਹਾਈਕੋਰਟ ਵੱਲੋਂ ਅਕਾਲੀ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਕਰਨ ਤੇ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਰੱਦ ਕਰਨਾ ਇਹ ਸਾਬਤ ਕਰਦਾ ਹੈ ਕਿ ਕਿਵੇਂ ਅਕਾਲੀ ਦਲ ਦੇ ਰਾਜ ਦੌਰਾਨ ਇਹਨਾਂ ਆਗੂਆਂ ਨੇ ਚਿੱਟੇ ਨਾਲ ਜਵਾਨੀ ਦਾ ਘਾਣ ਕੀਤਾ ਹੈ, ਕਿਵੇਂ ਪੰਜਾਬ ਨੂੰ ਬਦਨਾਮ ਕੀਤਾ ਹੈ। ਮਾਣਯੋਗ ਹਾਈਕੋਰਟ ਨੇ ਵੀ ਸਾਰੇ ਸਬੂਤਾਂ ਨੂੰ ਪੁਖਤਾ ਮੰਨਿਆ ਤੇ ਜ਼ਮਾਨਤ ਰੱਦ ਕੀਤੀ ਹੈ।
ਉਹਨਾਂ ਨੇ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਾਰਜ ਹੋਣ ਨੂੰ ਅਕਾਲੀ ਦਲ ਲਈ ਇੱਕ ਵੱਡਾ ਝਟਕਾ ਕਰਾਰ ਦਿੱਤਾ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਅਦਾਲਤ ਨੇ ਨਾ ਸਿਰਫ ਅਰਜ਼ੀ ਰੱਦ ਕੀਤੀ ਹੈ, ਸਗੋਂ ਇਹ ਟਿੱਪਣੀ ਵੀ ਕੀਤੀ ਕਿ ਪੁਲਿਸ ਵੱਲੋਂ ਪੇਸ਼ ਕੀਤੇ ਗਏ ਸਬੂਤ ਬੇਹੱਦ ਗੰਭੀਰ ਨੇ।
ਮਾਨਯੋਗ ਹਾਈਕੋਰਟ ਵੱਲੋਂ ਜੋ ਬਿਕਰਮ ਮਜੀਠੀਆ ਦੀ ਜਿਹੜੀ ਬੇਲ ਰੱਦ ਕੀਤੀ ਹੈ, ਉਹਦੇ 'ਚ ਕਲੀਅਰ ਕੀਤਾ ਕਿ ਇਹ ਬਾਹਰ ਜਾ ਕੇ ਵੀ, ਕਿਉਂਕਿ ਜਿਹੜੇ ਜਿਹੜੇ ਇਲਜ਼ਾਮ ਪੰਜਾਬ ਸਰਕਾਰ ਵੱਲੋਂ ਇਹਨਾਂ ਉੱਤੇ ਲੱਗੇ ਸੀ, ਉਹ ਸਾਰੇ ਸੱਚ ਮੰਨਦੇ ਹੋਏ ਮਾਨਯੋਗ ਹਾਈਕੋਰਟ ਨੇ ਇਹਨਾਂ ਦੀ ਬੇਲ ਨੂੰ ਰੱਦ ਕੀਤਾ। ਸੋ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਹਜ਼ਾਰਾਂ ਕਰੋੜਾਂ ਰੁਪਈਆ ਇਹਨਾਂ ਨੇ ਰਾਤੋਂ ਰਾਤ ਬਣਾਏ, ਸੋ ਉਹਨਾਂ 'ਤੇ ਜਿਹੜੇ ਇਲਜ਼ਾਮ ਲੱਗੇ ਉਹ ਅੱਜ ਮਾਨਯੋਗ ਹਾਈਕੋਰਟ ਵੱਲੋਂ ਸੱਚ ਮੰਨਦੇ ਹੋਏ ਇਹਨਾਂ ਦੀ ਬੇਲ ਨੂੰ ਰੱਦ ਕੀਤਾ। ਸੋ ਅੱਜ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ, ਅਕਾਲੀ ਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਮੇਨ ਲੀਡਰ ਕਿਹੋ ਜਿਹੇ ਕੰਮ ਕਰਦੇ ਰਹੇ ਨੇ ਤੇ ਅੱਜ ਅਕਾਲੀ ਦਲ ਕਿਹ ਕਿਹੜੇ ਨਾਮ ਦੇ ਉੱਤੇ ਫਿਰ ਦੁਬਾਰਾ ਵੋਟਾਂ ਮੰਗਦੇ ਵੋਟਾਂ ਮੰਗਦੀ ਹੈ, ਲੋਕਾਂ ਨੂੰ ਕਹਿੰਦੀ ਹੈ ਅਕਾਲੀ ਦਲ ਆ ਰਹੀ ਹੈ। ਅਕਾਲੀ ਦਲ ਕਿਸ ਮੂੰਹ ਨਾਲ ਆ ਰਹੀ ਹੈ ਜੀ, ਦੱਸੋ ਪਹਿਲਾਂ? ਤੇ ਹਜ਼ਾਰਾਂ ਕਰੋੜਾਂ ਰੁਪਈਆ ਪੰਜਾਬ ਦਾ ਲੁੱਟਿਆ, ਹਜ਼ਾਰਾਂ ਨੌਜਵਾਨਾਂ ਦੀ ਜਵਾਨੀ ਖਰਾਬ ਕੀਤੀ, ਚਿੱਟੇ ਨੂੰ ਪੰਜਾਬ 'ਚ ਵਾੜਿਆ, ਪੰਜਾਬ ਨੂੰ ਬਦਨਾਮ ਕੀਤਾ, ਤੇ ਕੀ ਅੱਜ ਪੰਜਾਬ ਦੇ ਲੋਕ ਇਹਨਾਂ ਨੂੰ ਮਾਫ ਕਰ ਦੇਣਗੇ? ਜਿੱਥੇ ਮਾਨਯੋਗ ਹਾਈਕੋਰਟ ਮਾਫ ਨਹੀਂ ਕਰ ਰਹੀ ਤੇ ਪੰਜਾਬ ਦੇ ਲੋਕ ਕਿੱਥੇ ਮਾਫ ਕਰਨਗੇ? ਅਕਾਲੀ ਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬਿਕਰਮ ਮਜੀਠੀਆ ਜਿਹੜਾ ਹਮੇਸ਼ਾ ਹੀ ਜੇਲ੍ਹ 'ਚ ਰਹਿਣਾ ਚਾਹੀਦਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।